ਹਾਂਜੀ ਮਿੱਤਰੋ, ਜਿਵੇਂ ਕਿ ਬਾਈ ਤੁਹਾਨੂੰ ਪਤਾ ਆਪਣੇ ਕੋਲੇ ਕੇਸ ਆਇਆ ਸੀ ਬਾਈ, ਇਹ ਜਿਹੜਾ ਹੈਗਾ ਸਾਂਬਰ, ਠੀਕ ਹੈ। ਤੇ ਇਹ ਨਾ ਬਾਈ ਹੁਣ ਇਹ ਸੈੱਟ ਆ, ਖਾਣ ਪੀਣ ਵੀ ਇਹਦਾ ਸਹੀ ਰਹਿੰਦਾ ਨਾ ਤੇ ਮਾਰਦਾ ਵੀ ਨਹੀਂ। ਤੇ ਇਹ ਨਾ ਬਾਈ ਜਿਹੜਾ ਆਪਣਾ ਜੋਰਾ ਸੀਗਾ, ਉਹਦਾ ਬਾਈ ਨਾਂ ਸੀਗਾ ਜੋਰਾ ਹਨਾ, ਆਪਾਂ ਇਹਦਾ ਨਾਂ ਵੀ ਅੱਜ ਤੋਂ ਬਾਈ ਜੋਰਾ ਹੀ ਰੱਖਦੇ ਆ, ਠੀਕ ਹੈ। ਤੇ ਜਿਹੜੇ ਇਹਦੇ ਜ਼ਖਮ ਸੀਗੇ ਪਿਛਲੇ ਪੈਰਾਂ ਦੇ, ਹੁਣ ਸੈੱਟ ਨੇ। ਵੈਸੇ ਤਾਂ ਬਾਈ ਕੰਕਰੀਟ ਦੀਆਂ ਜਿਹੜੀਆਂ ਨਹਿਰਾਂ ਬਣੀਆਂ ਨੇ, ਉਹਨਾਂ ਨੇ ਖਤਮ ਕਰਤੇ ਸੀ, ਪਰ ਸਿਆਣਾ ਬਹੁਤ ਆ, ਮਾਰਦਾ ਹੈ ਨਹੀਂ। ਰੋਜ਼ ਹੁੰਦੇ ਆ, ਉਹ ਮਾਰਦੇ ਹੁੰਦੇ ਆ, ਠੀਕ ਆ। ਆਪਾਂ ਕਿਵੇਂ ਮਰਜ਼ੀ ਆ ਹੱਥ ਲਾਈ ਜਾਈਏ ਇਹਦੇ ਤੇ। ਹੁਣ ਸੈੱਟ ਆ ਬਾਈ ਇਹ। ਤੇ ਇਹਨੂੰ ਇੱਥੇ ਬਾਈ ਕੋਈ ਅਚਾ ਨਹੀਂ, ਠੰਡ ਇਹ ਘੱਟ ਮੰਨਦੇ ਹੁੰਦੇ ਨੇ। ਬਾਗਲ ਹੈਗਾ ਬਣਿਆ ਹੋਇਆ, ਬਹੁਤ ਘੈਂਟ ਇਹਦਾ ਪ੍ਰਬੰਧ ਆ ਬਾਈ। ਤੇ ਬਾਕੀ ਆਪਾਂ ਸਾਰੇ ਜੰਗਲਾਤ ਮਹਿਕਮੇ ਵਾਲਿਆਂ ਨੂੰ ਬਾਈ ਸੁਨੇਹਾ ਲਾਤਾ ਸੀਗਾ, ਚਲੋ ਕਿਸੇ ਨੇ ਨਹੀਂ ਸੁਣੀ ਹਨਾ, ਕੋਈ ਚੱਕਰ ਨਹੀਂ ਬਈ, ਆਪਣੇ ਕੋਲੇ ਪਰਮਾਤਮਾ ਨੇ ਤਾਂ ਸਾਰਾ ਕੁਝ ਹੈ। ਦਾਣੇ ਵੀ ਹੈਗੇ ਆ, ਸਬਜ਼ੀਆਂ ਵੀ ਖੇਤਾਂ 'ਚ ਹੈਗੀਆਂ, ਪੱਤੇ ਵੀ ਹੈਗੇ ਨੇ, ਆਪਾਂ ਇਹਨੂੰ ਪਾਈ ਜਾਂਦੇ ਆ। ਤੇ ਠੰਡ ਦਾ ਟਾਈਮ ਆ ਮਿੱਤਰੋ। ਤੇ ਬਾਕੀ ਬਈ ਉਹਨਾਂ ਦੀ ਅੱਜ ਬੋਲਤੀ ਬੰਦ ਹੋਣ ਵਾਲਾ ਕੰਮ ਆ ਵੀ ਜਿਹੜੇ ਕਹਿੰਦੇ ਵੀ ਤੇਰੇ ਤੇ ਪਰਚਾ ਹੋ ਜੂ। ਆਪਾਂ ਕਾਨੂੰਨ 'ਚ ਆ ਬਈ, ਕਾਨੂੰਨ ਤੋਂ ਆਪਾਂ ਕਦੇ ਬਾਹਰ ਨਹੀਂ ਹੁੰਦੇ। ਬੇਸ਼ੱਕ ਕੁਛ ਵੀ ਆਪਾਂ ਸੇਵਾ ਕਰ ਰਹੇ ਆ। ਆਪਾਂ ਸਾਰੇ ਜੰਗਲਾਤ ਮਹਿਕਮੇ ਵਾਲਿਆਂ ਨੂੰ ਮਤਲਬ ਸੁਨੇਹਾ ਲਾਤਾ, ਠੀਕ ਹੈ। ਨਾ ਕੋਈ ਲਿਜਾਵੇ ਬੇਸ਼ੱਕ, ਕੋਈ ਗੱਲ ਨਹੀਂ, ਪਰ ਆਪਾਂ ਇਹਦੀ ਸੇਵਾ ਕਰਾਂਗੇ, ਠੀਕ ਹੈ। ਪਰਮਾਤਮਾ ਨੇ ਸੇਵਾ ਲਾਈ ਹੈ ਬਈ ਹਨਾ, ਇੰਨਾ ਕੁ ਬਲ ਬਖਸ਼ਿਆ ਗਾ, ਆਪਾਂ ਸੇਵਾ ਕਰੀ ਜਾਂਦੇ ਆ। ਤੇ ਇਹਨੂੰ ਜਮਾ ਸੈੱਟ ਹੋ ਗਿਆ ਜਦੋਂ ਤੁਹਾਨੂੰ ਆਪਾਂ ਤੁਰਦੇ ਵੀ ਦਿਖਾਵਾਂਗੇ ਵੀ ਇਹ ਤੁਰਨ ਲੱਗ ਗਿਆ, ਠੀਕ ਹੈ। ਬੰਦੇ ਸਾਰੇ ਹੁੰਦਾ ਬਈ ਹਨਾ, ਕੁਛ ਵੀ ਕੋਈ ਵੀ ਜਾਨਵਰ ਤੜਫਦਾ ਨਹੀਂ ਦੇਖਣਾ ਚਾਹੀਦਾ, ਉਹਦੀ ਸੇਵਾ ਕਰਨੀ ਚਾਹੀਦੀ ਆ। ਇਹ ਬਈ ਹੁਣ ਗੋਭੀ ਦੇ ਪੱਤੇ ਖਾ ਲੈਂਦਾ, ਗੋਭੀ ਦੇ ਪੱਤੇ ਖਾ ਲੈਂਦਾ। ਤੁਹਾਨੂੰ ਆਪਾਂ
ਗੋਭੀ ਦੇ ਪੱਤੇ ਘੱਟ ਖਾ ਕੇ ਖੁਸ਼ ਆ ਬਾਈ, ਅਮਰੂਦ ਮਰਾਦ ਦੇ।
ਅਮਰੂਦ ਮਰਾਦ ਬਸ। ਹਾਂ ਵੀ ਇਹ ਜਿਹੜਾ ਮਤਲਬ ਕਿ ਜੀ ਹੌਲੀ ਚੀਜ਼ ਖਾ ਕੇ ਜ਼ਿਆਦਾ ਖੁਸ਼ ਆ।
ਪੈਰ ਦਿਖਾਈਂ, ਪੈਰ।
ਪੈਰ ਬਈ ਇਹਦੇ ਆਹ ਦੇਖ, ਠੀਕ ਹੈ ਨਾ ਪੁੱਤ ਨਾ।
ਦਰਦ ਮੰਨਦਾ ਨਾ।
ਦਰਦ ਮੰਨਦਾ।
ਆਹ ਦੇਖੋ ਬਈ, ਦਰਦ ਮੰਨਦਾ ਨਾ, ਆਹ ਉਹ ਪੈਰ ਆ ਯਾਰ ਹਨਾ।
ਠੀਕ ਹੈ, ਇਹ ਖੜਾ ਵੀ ਹੋ ਜਾਂਦਾ, ਪਰ ਇਹ ਤਾਂ ਹੁਣ ਹੋਇਆ ਨਹੀਂ ਜਾਂਦਾ, ਬੈਠਾ ਇਹ।
ਜਾਨਵਰ ਯਾਰ ਦਰਦ ਮੰਨਦਾ ਗਾ।
ਹਾਂ, ਦਰਦ ਮੰਨਦਾ ਇਹ। ਬਾਕੀ ਇਹੋ ਜਿਹੀ ਗੱਲ ਨਹੀਂ ਹੈ ਨਾ, ਇੱਥੇ ਸੇਫ ਆ ਇਹ। ਤੇ ਬਾਕੀ ਦੱਸਿਓ ਕਮੈਂਟ ਕਰਕੇ ਬਈ ਵੀ ਆਪਣੀ ਸੇਵਾ ਕਿਵੇਂ ਲੱਗਦੀ ਆ। ਪਰਮਾਤਮਾ ਨੇ ਇਹ ਚੀਜ਼ਾਂ ਆਪਾਂ ਨੂੰ ਕਰਨ ਨੂੰ ਕਿਹਾ, ਆਪਾਂ ਕਰੀ ਜਾਂਦੇ ਆ। ਤੇ ਹੁਣ ਇਹ ਸੈੱਟ ਆ ਬਈ ਜਮਾ।